ਦਰਬਾਰ ਪੀਰ ਬਾਬਾ ਫਲਾਹੀ ਜੀ ਦੇ ਸਥਾਨ ਤੇ ਇਹ ਅਸੀਂ ਖੜੇ ਹਾਂ। ਰੋਪੜ ਤੋਂ ਮਾਛੀਵਾੜਾ ਸਾਹਿਬ ਰੋਡ ਦੇ ਉੱਤੇ ਦਰਬਾਰ ਇਹ ਸਥਿਤ ਹੈਗਾ ਆ। ਲੋਕੀ ਬੜੀ ਦੂਰੋਂ ਦੂਰੋਂ ਚੱਲ ਕੇ ਇੱਥੇ ਆਉਂਦੇ ਆ। ਪੀਰ ਦੇ ਨਾਲ ਲੋਕਾਂ ਦੀ ਆਸਥਾ ਹੈਗੀ ਆ ਤੇ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਆ, ਉਹ ਵੀ ਇੱਥੇ ਪੂਰਨ ਹੁੰਦੀਆਂ। ਸੋ ਅੱਜ ਜਿਹੜੀ ਵੀਡੀਓ ਆ, ਉਹ ਅਸੀਂ ਖੇਡ ਦੇ ਮੁਤਲਕ ਇਹ ਇੱਥੇ ਇਹ ਬਣਾਉਣ ਜਾ ਰਹੇ ਹਾਂ। BET NEWS Punjab ਦੇ ਉੱਤੇ ਤੁਹਾਡਾ ਅ, ਸਵਾਗਤ ਹੈ। ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਵੀਡੀਓ ਜਿਹੜੀ ਆ ਉਹ ਸ਼ੇਅਰ ਵੀ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੇ, ਕਿਉਂਕਿ ਪੀਰ ਬਾਬਾ ਫਲਾਹੀ ਜੀ ਦੇ ਸਥਾਨਾਂ ਦੇ ਮੁਤਲਕ ਜਿਹੜੀ ਇਹ ਵੀਡੀਓ ਹੈਗੀ ਆ, ਬਾਬਾ ਦੀਪਾ ਜੀ ਨੇ ਤੀਹ ਪੈਂਤੀ ਸਾਲ ਤੋਂ ਬੜੀ ਵੱਡੀ ਮੁਸ਼ੱਕਤ ਘਾਲਣਾ ਘਾਲ ਕੇ ਇਸ ਸਥਾਨ ਦਾ ਜਿਹੜਾ ਨਾਂ ਆ, ਉਹ ਸੰਸਾਰ ਭਰ ਦੇ ਵਿੱਚ ਜਿਹੜਾ ਆ ਉਹ ਰੌਸ਼ਨ ਕੀਤਾ ਹੈਗਾ ਆ। ਕਿਉਂਕਿ ਜਿਹੜੀਆਂ ਖੇਡਾਂ ਆ, ਉਹ ਮਨੁੱਖੀ ਜੀਵਨ ਦਾ ਇੱਕ ਅੰਗ ਹੈਗੀਆਂ। ਜਿੱਥੇ ਅੱਜ ਨਸ਼ਿਆਂ ਦੇ ਵਿਰੁੱਧ ਅ, ਕਾਰਵਾਈਆਂ ਚੱਲਦੀਆਂ, ਉੱਥੇ ਜਿਹੜੀਆਂ ਖੇਡਾਂ ਆ ਉਹ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਸਾਰਥਕ ਅ, ਜਿਹੜੀਆਂ ਉਹ ਸਿੱਧ ਹੁੰਦੀਆਂ। ਤੇ ਇੱਥੇ ਇੱਕ ਨਵਾਂ ਅਖਾੜਾ ਬਣਾਇਆ ਗਿਆ, ਜਿਹੜਾ ਕਿ ਪਹਿਲਵਾਨੀ ਅਖਾੜਾ ਹੈਗਾ ਆ। ਗੱਦੇ ਦੀਆਂ ਕੁਸ਼ਤੀਆਂ ਇੱਥੇ ਹੋਇਆ ਕਰਨਗੀਆਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਵੱਧ ਅਖਾੜੇ ਹੈਗੇ ਆ, ਉਹ ਮਿੱਟੀ ਦੇ ਅਖਾੜੇ ਆ। ਮਿੱਟੀ ਦੇ ਵਿੱਚ ਜਿਹੜੇ ਭਲਵਾਨ ਆ ਉਹ ਘੁਲਦੇ ਆ, ਪਰ ਜਦੋਂ ਦੋ ਭਲਵਾਨ ਬਰਾਬਰ ਰਹਿ ਜਾਂਦੇ ਆ ਤਾਂ ਉਸ ਸਮੇਂ ਦੀ ਜਿਹੜੀ ਸਥਿਤੀ ਬਣਦੀ ਆ, ਉਦੋਂ ਇਹ ਹੁੰਦੀ ਆ, ਕਿਉਂਕਿ ਟਾਈਮ ਜਿਹੜਾ ਆ ਬਹੁਤ ਸ਼ਾਰਟ ਹੁੰਦਾ, ਤਾਂ ਕਿਹਾ ਜਾਂਦਾ ਕਿ ਬਈ ਇਹਨਾਂ ਨੂੰ ਪੁਆਇੰਟਾਂ ਦੇ ਉੱਤੇ ਘੁਲਾ ਦਿੱਤਾ ਜਾਵੇ। ਜੇ ਗੱਦੇ ਦੀ ਕੁਸ਼ਤੀ ਦਾ ਮਾਹਰ ਕੋਈ ਭਲਵਾਨ ਹੋਵੇ ਤਾਂ ਉਹ ਉਦੋਂ ਫਿਰ ਜਿੱਤ ਜਾਂਦਾ ਤੇ ਦੂਜਾ ਹਾਰ ਜਾਂਦਾ, ਚਾਹੇ ਉਹ ਭਲਵਾਨ ਬਰਾਬਰ ਹੋਣ। ਤੇ ਆਪਾਂ ਉਸ ਅਖਾੜੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿਹੜਾ ਇੱਥੇ ਲੱਖਾਂ ਰੁਪਈਆ ਲਾ ਕੇ, ਕਰੋੜਾਂ ਰੁਪਈਆ ਲਾ ਕੇ ਉਹ ਅਖਾੜਾ ਜਿਹੜਾ ਆ ਉਹ ਤਿਆਰ ਕੀਤਾ ਗਿਆ। ਅਖਾੜਾ ਬਾਬਾ ਫਲਾਹੀ ਜੀ, ਸੰਤ ਬਾਬਾ ਸੰਤੋਖ ਸਿੰਘ ਜੀ- ਜੀ ਦੇ ਨਾਂ ਤੇ ਇਹ ਜਿਹੜਾ stadium ਆ ਉਹ ਬਣਾਇਆ ਗਿਆ। ਬਾਬਾ ਸੰਤੋਖ ਸਿੰਘ ਜੀ ਜਦੋਂ ਇਸ ਸਥਾਨ ਤੇ ਆਏ ਤਾਂ ਜਿਹੜੀ ਇਮਾਰਤ ਇੱਥੇ ਦਿਖ ਰਹੀ ਆ ਜਿਹੜੀ ਇਮਾਰਤ ਇੱਥੇ ਦਿਖ ਰਹੀ ਆ, ਇਹ ਬਿਲਕੁਲ ਨਹੀਂ ਸੀ, ਜਸਟ ਇੱਕ ਸਮਾਧ ਸੀ ਤੇ ਜਿਹੜਾ ਖੂਹ ਹੈਗਾ ਆ, ਸੰਗਤਾਂ ਨੇ ਦੇਖਿਆ ਹੋਇਆ, ਉਹ ਮੌਜੂਦ ਸੀ। ਤੇ ਉਹਨਾਂ ਨੇ ਆ ਕੇ ਇੱਥੇ ਕਾਫੀ ਮਿਹਨਤ ਕੀਤੀ ਤੇ ਇਸ ਜਗ੍ਹਾ ਨੂੰ ਪ੍ਰਫੁੱਲਤ ਕੀਤਾ ਤੇ ਅੱਜ ਇਹ ਜਿਹੜਾ ਸਥਾਨ ਆ ਉਹ ਕਿਸੇ ਜਾਣਕਾਰੀ ਦਾ ਜਿਹੜਾ ਆ ਉਹ ਮੁਹਤਾਜ ਅ, ਨਹੀਂ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਬਾਬਾ ਦੀਪਾ ਜੀ ਨੇ ਆ ਕੇ ਇਹ ਜਿਹੜੇ ਚਾਰ ਚੰਨ ਲਾਏ, ਉਹ ਕਹਿਣੀ ਕਥਨੀ ਦੇ ਵਿੱਚ ਜਿਹੜੇ ਆ ਉਹ ਆਉਂਦੇ ਨਹੀਂ। ਤੇ ਬਹੁਤ ਵੱਡੀ ਛਿੰਝ ਜਿਹੜੀ ਆ ਇਲਾਕੇ ਦੇ ਸਹਿਯੋਗ ਦੇ ਨਾਲ ਇੱਥੇ ਕਰਾਈ ਜਾਂਦੀ ਆ ਤੇ ਪੰਜਾਬ ਵਿੱਚ ਹੀ ਨਹੀਂ ਤੇ ਹੋਰ ਸਟੇਟਾਂ ਦੇ ਵਿੱਚ ਜਾ ਕੇ ਵੀ ਇਹ ਬਾਬਾ ਦੀਪਾ ਜੀ ਜਿਹੜੀਆਂ ਪਹਿਲਵਾਨ ਦੀਆਂ ਕੁਸ਼ਤੀਆਂ ਆ, ਉਹਨਾਂ ਦੇ ਜੋੜ ਜਿਹੜੇ ਆ ਉਹ ਵੀ ਬੰਨ੍ਹਦੇ ਆ ਤੇ ਲੋਕੀ ਵੱਧ ਚੜ੍ਹ ਕੇ ਸਨਮਾਨ ਜਿਹੜਾ ਆ ਉਹ ਵੀ ਬਾਬਾ ਦੀਪਾ ਜੀ ਦਾ ਕਰਦੇ ਆ। ਸੋ stadium ਦੀ ਜਿਹੜੀ ਦਿੱਖ ਆ ਬਹੁਤ ਵਧੀਆ। ਪਹਿਲਵਾਨ ਜਿਹੜੇ ਪੁਰਾਣੇ ਤੋਂ ਪੁਰਾਣੇ ਪਹਿਲਵਾਨ ਆ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਲੱਭ ਕੇ ਇੱਥੇ ਇਹ ਲਗਾਈਆਂ ਗਈਆਂ। ਬਕਾਇਦਾ ਟੈਲਾਂ ਦੇ ਵਿੱਚ ਇਹ ਜਿਹੜੀਆਂ ਇੱਥੇ ਤਸਵੀਰਾਂ ਤੁਹਾਨੂੰ ਨਜ਼ਰ ਆਉਣੀਆਂ, ਇਹ ਇੱਥੇ ਬਣਾਈਆਂ ਗਈਆਂ। ਤੇ ਜਿਹੜੀ ਜਿਹੜਾ ਗੇਟ ਹੈਗਾ ਆ, ਉਹਦੇ ਤੇ ਅ, ਸਾਨੂੰ ਲਿਖਿਆ ਨਜ਼ਰ ਆਉਂਦਾ, ਪਹਿਲਵਾਨੀ ਇੱਕ ਸੱਚ ਹੈ, ਇਸ ਵਿੱਚ ਝੂਠ ਜਿਹੜਾ ਆ ਉਹ ਬਿਲਕੁਲ ਨਹੀਂ। ਤੇ ਅੰਦਰੋਂ ਵੀ ਆਪਾਂ ਅ, ਤੁਹਾਨੂੰ ਅ, ਦਿਖਾਉਣ ਦਾ ਅ, ਯਤਨ ਕਰਦੇ ਆ ਤੇ ਬਹੁਤ ਹੀ ਵਧੀਆ ਕਿਸਮ ਦੇ ਗੱਦੇ ਜਿਹੜੇ ਆ ਉਹ ਇੱਥੇ ਲਗਾਏ ਗਏ। ਜਦੋਂ ਅਸੀਂ ਬਾਬਾ ਜੀ ਤੋਂ ਪੁੱਛਿਆ ਕਿ ਇਹ ਜਿਹੜੇ ਇਸ ਗਰਾਊਂਡ ਆ ਇਹ ਕਿਵੇਂ ਤਿਆਰ ਕੀਤਾ ਗਿਆ, ਤਾਂ ਉਹਨਾਂ ਦਾ ਕਹਿਣਾ ਆ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਜਿਹੜੀ ਵੀ ਇਹ ਚੀਜ਼ਾਂ ਹੈਗੀਆਂ ਉਹ ਅਸੀਂ ਕੋਚਾਂ ਦੇ ਨਾਲ ਨਿਰੰਤਰ ਜਿਹੜੀ ਰਾਬਤਾ ਜਿਹੜਾ ਹੈ ਉਹ ਬਣਾ ਕੇ ਰੱਖਿਆ ਤੇ ਕਿਸੇ ਤਰ੍ਹਾਂ ਦੀ ਜਿਹੜੀ ਊਣਤਾਈ ਹੈਗੀ ਆ ਉਹ ਇਸ ਗਰਾਊਂਡ ਦੇ ਵਿੱਚ, ਇਸ stadium ਦੇ ਵਿੱਚ ਨਹੀਂ ਰਹਿਣ ਦਿੱਤੀ ਗਈ। ਸੋ ਹੂਬਹੂ ਇੰਟਰਨੈਸ਼ਨਲ ਜੇ ਅਸੀਂ ਕਹਿ ਲਈਏ ਤਾਂ ਕਿਸੇ ਨਾ ਕਿਸੇ ਦਿਨ ਖੇਡਾਂ ਇੱਥੇ ਜ਼ਰੂਰ ਹੋਣਗੀਆਂ। ਜੇ ਆਪਾਂ ਅੰਦਰਲੇ ਦ੍ਰਿਸ਼ ਦੇ ਉੱਤੇ ਇਹ ਨਜ਼ਰ ਮਾਰੀਏ, ਪਹਿਲਵਾਨ ਸੁਸ਼ੀਲ ਕੁਮਾਰ ਜਿਹੜਾ ਹੁਣੇ-ਹੁਣੇ ਪਿਛਲੇ ਸਾਲਾਂ ਦੇ ਵਿੱਚ ਮੈਡਲ ਜਿੱਤ ਕੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਝੋਲੀ ਦੇ ਵਿੱਚ ਪਾਇਆ, ਤੇ ਕਈ ਪਹਿਲਵਾਨ ਆ ਜਿਹੜੇ ਰੁਸਤਮੇ ਹਿੰਦ ਹੈਗੇ ਆ ਤੇ ਕਈ ਪਹਿਲਵਾਨ ਜਿਹੜੇ ਆ ਉਹ ਨਾਮੀ ਆ, ਜਿਵੇਂ ਪਹਿਲਵਾਨ ਗਾਮਾ, ਉਹਨਾਂ ਦਾ ਨਾਂ ਸੁਣ ਕੇ ਹੀ ਇਹ ਦੁਨੀਆ ਜਿਹੜੀ ਜਿਹੜਾ ਦੂਜਾ ਪਹਿਲਵਾਨ ਉਹ ਜਿਹੜਾ ਆ ਉਹ ਕੰਬ ਜਾਂਦਾ ਸੀ। ਪੂਰਨ ਪਹਿਲਵਾਨ ਵਰਗੇ ਤੇ ਵੱਡਾ ਵੀ ਪੂਰਨ ਹੋਇਆ ਤੇ ਛੋਟਾ, ਤੇ ਕਿੱਕਰ ਸਿੰਘ ਬਹੁਤ ਹੀ ਮਸ਼ਹੂਰ ਪਹਿਲਵਾਨ ਉਹ ਜਿਹੜਾ ਉਹ ਹੋਏ ਆ ਤੇ ਕੇਸਰ ਸਿੰਘ ਤੋਂ ਹਰ ਇੱਕ ਪਹਿਲਵਾਨ, ਨਾਮੀ ਪਹਿਲਵਾਨ ਦੀ ਜਿਹੜੀ ਤਸਵੀਰ ਆ ਉਹ stadium ਦੇ ਵਿੱਚ ਲਗਾਈ ਗਈ ਆ। ਇਹ ਤਸਵੀਰਾਂ ਲਗਾਉਣ ਦਾ ਜਿਹੜਾ ਮੁੱਖ ਮਕਸਦ ਇਹ ਹੁੰਦਾ ਕਿ ਜਿਹੜੇ ਪਹਿਲਵਾਨ ਆ, ਨਵੇਂ ਪਹਿਲਵਾਨ ਆ, ਉਹ ਕਿਸੇ ਪਹਿਲਵਾਨ ਦੀ ਸੇਧ ਲੈ ਕੇ ਉਹਦੀ ਜਿਹੜੀ ਬੈਕਗ੍ਰਾਉਂਡ ਆ, ਉਹਦਾ ਇਤਿਹਾਸ ਆ, ਉਹਨੂੰ ਦੇਖ ਕੇ ਕਿ ਉਹ ਕਿਵੇਂ ਪਹਿਲਵਾਨ ਬਣਿਆ, ਕਿਵੇਂ ਉਹ ਬੁਲੰਦੀਆਂ ਦੇ ਉੱਤੇ ਪੁੱਜਿਆ, ਕਿੰਨੀ ਮਿਹਨਤ ਮੁਸ਼ੱਕਤ ਉਹਨੂੰ ਜਿਹੜੀ ਆ ਉੱਥੇ ਪੁੱਜਣ ਤੱਕ ਕਰਨੀ ਪਈ। ਜੇ ਪਹਿਲਵਾਨ ਉੱਥੇ ਤੱਕ ਪੁੱਜਿਆ ਤਾਂ ਅੱਜ ਉਹਦੀ ਜਿਹੜੀ ਆ ਕੀ ਪੋਜੀਸ਼ਨ ਹੈਗੀ ਆ, ਉਹਦੇ ਪਿੱਛੇ ਉਹਦਾ ਜਿਹੜਾ ਕਿ ਜੇ ਆਪਾਂ ਕਹਿ ਲਈਏ ਕੀ ਸੰਪਤੀ ਉਹਦੇ ਕੋਲ ਹੈਗੀ ਆ। ਅੱਜ ਦੇ ਯੁੱਗ ਦੇ ਵਿੱਚ ਭਾਵੇਂ ਜਿਹੜੀ ਪਹਿਲਵਾਨੀ ਆ ਉਹ ਇੱਕ ਪ੍ਰੋਫੈਸ਼ਨ ਬਣ ਗਈ ਆ, ਕਿਉਂਕਿ ਚੰਗਾ ਚੋਖਾ ਇਨਾਮ ਅੱਜ ਕੱਲ੍ਹ ਛਿੰਝਾਂ ਦੇ ਵਿੱਚ ਲਾਇਆ ਜਾਂਦਾ, ਲੱਖਾਂ ਰੁਪਈਆ ਪਹਿਲਵਾਨ ਬਣਾਉਂਦਾ ਤੇ ਜੇ ਉਹ ਇੱਕ ਚੰਗਾ ਮੱਲ ਹੋਵੇ। ਤੇ stadium ਦੇ ਵਿੱਚ ਆ ਡੰਮੀ ਤੁਹਾਨੂੰ ਦਿਖਾਉਣੇ ਆ ਤੇ ਆ ਪਹਿਲਵਾਨ, ਦੋ ਡੰਮੀ ਪਹਿਲਵਾਨ ਆ ਜਿਹੜੇ ਕਿ ਇੱਥੇ ਆਪਸ ਵਿੱਚ ਸਿਰ ਨਾਲ ਸਿਰ ਜੋੜ ਕੇ ਇੱਥੇ ਇਹ ਦਿਖਾਈ ਵੀ ਦਿੰਦੇ ਆ। ਤੇ ਜਦੋਂ ਕੋਈ ਇਨਾਮ ਦੇਣਾ ਹੁੰਦਾ ਤਾਂ ਉਹਦੇ ਵਾਸਤੇ ਵੀ ਆ ਦੇਖੋ ਗੱਦਾ ਜਿਹੜਾ ਆ ਉਹ ਮੌਜੂਦ ਇੱਥੇ ਹੈਗਾ ਆ ਤੇ ਜਿਵੇਂ ਪਹਿਲਾ ਦੂਜਾ ਨੰਬਰ ਜਿਹੜਾ ਆ ਉਹ ਪਹਿਲਵਾਨ ਨੂੰ ਨਿਯੁਕਤ ਜਿਹੜਾ ਆ ਉਹ ਕਰਨਾ ਹੁੰਦਾ। ਬਹੁਤ ਹੀ ਆਲਾ ਕਿਸਮ ਦਾ ਮੈਟ ਜਿਹੜਾ ਆ ਉਹ ਵੀ ਇੱਥੇ ਲਿਆ ਕੇ ਇਹ ਵਿਛਾਇਆ ਗਿਆ। ਕਹਿਣ ਤੋਂ ਭਾਵ ਇਹ ਆ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਜਿਹੜੀ ਆ ਉਹ ਗਰਾਊਂਡ ਬਣਾਉਣ ਦੇ ਵਿੱਚ ਨਹੀਂ ਰਹੀ। ਹਾਲਾਂ ਹਜੇ ਤੱਕ ਇਹ ਜਿਹੜੀ ਇਹ ਵੀਡੀਓ ਆ ਲੋਕਾਂ ਨੇ ਇਹ ਪਹਿਲਾਂ ਨਹੀਂ ਦੇਖੀ ਤੇ ਨਾ ਹੀ ਇਹ ਗਰਾਊਂਡ ਲੋਕਾਂ ਦੀ ਨਜ਼ਰ ਦੇ ਵਿੱਚ ਹੈਗਾ ਆ। ਇਹ ਵੀਡੀਓ ਇਹ ਦੇਖ ਕੇ ਤੁਸੀਂ, ਮੈਨੂੰ ਉਮੀਦ ਆ ਵੀ ਇਹ ਗਰਾਊਂਡ ਦੇਖਣ ਜ਼ਰੂਰ ਆਓਗੇ। ਜਦੋਂ ਖੇਡਾਂ ਹੋਣਗੀਆਂ ਉਦੋਂ ਤਾਂ ਹਰ ਕੋਈ ਜਿਹੜਾ ਇਨਸਾਨ ਆ ਉਹ ਖੇਡਾਂ ਦੇਖਣ ਇੱਥੇ ਜ਼ਰੂਰ ਪੁੱਜਦਾ, ਪਰ ਦਿੱਖ ਇੰਨੀ ਕੁ ਵਧੀਆ ਇੱਥੇ ਬਣੀ ਆ ਕਿ ਆਪ ਮੁਹਾਰੇ ਬੰਦਾ ਜੇ ਇੱਕ ਵਾਰ ਇਹ ਵੀਡੀਓ ਵੀ ਦੇਖ ਲਊਗਾ ਤਾਂ ਉਹ ਇਹ ਗਰਾਊਂਡ ਦੇਖਣ ਦਾ ਇੱਛੁਕ ਜਿਹੜਾ ਆ ਉਹ ਜ਼ਰੂਰ ਹੋ ਜਾ ਹੋ ਜਾਵੇਗਾ। ਅੱਗੇ ਆਪਾਂ ਅੱਜ ਵੀਰਵਾਰ ਦਾ ਦਿਨ ਆ ਤੇ ਸੰਗਤਾਂ ਬਹੁਤ ਜ਼ਿਆਦਾ ਆ, ਕੋਸ਼ਿਸ਼ ਕਰਾਂਗੇ ਬਾਬਾ ਜੀ ਦੇ ਨਾਲ ਕੋਈ ਗੱਲਬਾਤ ਵੀ ਕਰੀਏ ਜਾਂ ਉਹਨਾਂ ਨੂੰ ਇਸ ਗਰਾਊਂਡ ਦੇ ਉੱਤੇ ਲਿਆ ਕੇ ਉਹਨਾਂ ਤੇ ਕੁਝ ਜਿਹੜੀਆਂ ਗੱਲਾਂ ਆ ਉਹ ਵੀ ਅਸੀਂ ਪੁੱਛੀਏ। ਤੇ ਇਸ ਤੋਂ ਪਹਿਲਾਂ ਆਪਾਂ ਜਿਹੜਾ ਮਿੱਟੀ ਵਾਲਾ ਅਖਾੜਾ ਹੈਗਾ ਆ ਉਹ ਵੀ ਬਿਲਕੁਲ ਲਾਗੇ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਜੇ ਆਪਾਂ ਗਰਾਊਂਡ ਦੇ ਆਸੇ-ਪਾਸੇ ਦੇਖੀਏ ਤਾਂ ਚਾਰੇ ਪਾਸੇ ਖੇਤ ਆ, ਖੁੱਲੀਆਂ ਹਵਾਵਾਂ, ਕਿਉਂਕਿ ਆਮ ਕਰਕੇ ਜਿਹੜੇ stadium ਆ ਸ਼ਹਿਰਾਂ ਦੇ ਵਿੱਚ ਤੇ ਹੁੰਦੇ ਆ। ਆਬੋ ਹਵਾ ਜਿਹੜੀ ਆ ਉਹ ਇੰਨੀ ਵਧੀਆ ਉਹ ਜਿਹੜੀ ਆ ਉਹ ਨਹੀਂ ਹੁੰਦੀ, ਪਰ ਇਸ ਗਰਾਊਂਡ ਦੀ ਇਹ ਖਾਸੀਅਤ ਆ ਕਿ ਪਿੰਡ ਦੇ ਵਿੱਚ ਗਰਾਊਂਡ ਹੈਗਾ ਆ। ਸ਼ੇਰਗੜ੍ਹ ਬੇਟ ਪਿੰਡ ਦਾ ਨਾਂ ਮਸ਼ਹੂਰ ਆ, ਪਰ ਕਾਗਜ਼ਾਂ ਦੇ ਵਿੱਚ ਕਿਤੇ ਸ਼ੇਰਪੁਰ ਬਸਤੀ ਵੀ ਇਸ ਪਿੰਡ ਨੂੰ ਕਿਹਾ ਜਾਂਦਾ। ਅਸੀਂ ਇੱਕ ਵਾਰ ਬਾਹਰੀ ਬਾਹਰੀ ਤੌਰ ਤੇ ਤੁਹਾਡੀ ਅ, ਨਜ਼ਰ ਬਣਾਉਂਦੇ ਆ। ਚਾਰੇ ਪਾਸੇ ਦੇਖੋ ਲਹਿ ਲਹਾਉਂਦੇ ਜਿਹੜੇ ਖੇਤ ਆ ਉਹ ਨਜ਼ਰ ਆਉਂਦੇ ਆ। ਹਾਂ, ਆਬੋ ਹਵਾ ਜਿਹੜੀ ਪਹਿਲਵਾਨਾਂ ਦੇ ਲਈ ਆ ਉਹ ਵੀ ਬਹੁਤ ਜ਼ਰੂਰੀ ਹੁੰਦੀ ਆ ਤੇ ਵਾਤਾਵਰਣ ਬਹੁਤ ਹੀ ਖੂਬਸੂਰਤ, ਦੂਰ ਦੂਰ ਤੱਕ ਜੇ ਆਪਾਂ ਦੇਖੀਏ ਸੈਂਕੜੇ ਏਕੜ ਜਿਹੜੀ ਜ਼ਮੀਨ ਆ ਉਹ ਬਿਲਕੁਲ ਖੁਸ਼ਹਾਲ, ਸਾਨੂੰ ਕਣਕ ਜਿਹੜੀ ਆ ਉਹ ਖੜੀ ਇੱਥੇ ਨਜ਼ਰ ਆਉਂਦੀ ਆ। ਤੇ ਹੁਣ ਆਪਾਂ ਉਹ ਚੱਲਦੇ ਆ ਜਿਹੜਾ ਮਿੱਟੀ ਵਾਲਾ ਅਖਾੜਾ ਹੈਗਾ ਉਹਦੇ ਵੱਲ। ਬਹੁਤ ਹੀ ਵਧੀਆ ਢੰਗ ਦੇ ਨਾਲ ਦੇਖੋ ਪੂਰਾ ਅਖਾੜਾ ਜਿਹੜਾ ਲਿਪਿਆ ਹੋਇਆ ਇੱਥੇ ਨਜ਼ਰ ਆਉਂਦਾ। ਬਹੁਤ ਮਿਹਨਤ ਮੁਸ਼ੱਕਤ ਕਰਕੇ ਜਿਹੜੇ ਪਹਿਲਵਾਨ ਆ ਉਹ ਖਾੜੇ ਨੂੰ ਸਹੀ ਸਲਾਮਤ ਰੱਖਦੇ ਆ। ਖਾੜੇ ਦੀ ਸਪੈਦਾ ਸਪੈਸ਼ਲ ਜਿਹੜੀ ਆ ਉਹ ਗੌਰ ਕੀਤੀ ਜਾਂਦੀ ਆ। ਬਕਾਇਦਾ ਧੂਫ ਤੇ ਕੱਚੀ ਲੱਸੀ ਦਾ ਜਿਹੜਾ ਛਿੱਟਾ ਆ ਉਹ ਵੀ ਇੱਥੇ ਦਿੱਤਾ ਜਾਂਦਾ ਕਿ ਖਾੜੇ ਦੀ ਜਿਹੜੀ ਸੁੱਚਮ ਆ ਸੁੱਚਮਤਾ ਹੈਗੀ ਆ ਉਹ ਬਰਕਰਾਰ ਰਵੇ। ਜੇ ਦੋ ਪਹਿਲਵਾਨ ਉੱਤੇ ਘੁਲਦੇ ਆ ਤਾਂ ਪੱਖੇ ਗਰਮੀ ਦੇ ਵਿੱਚ ਜਿਹੜੇ ਆ ਉਹ ਪੱਖੇ ਦੇਖੋ ਉਹਨਾਂ ਦਾ ਵੀ ਇੱਥੇ ਇੰਤਜ਼ਾਮ ਜਿਹੜਾ ਆ ਉਹ ਕੀਤਾ ਗਿਆ। ਲਾਈਟਿੰਗ ਦਾ ਬਹੁਤ ਵਧੀਆ ਪ੍ਰਬੰਧ ਜਿਹੜਾ ਆ ਉਹ ਵੀ ਇੱਥੇ ਹੈਗਾ ਆ। ਤੇ ਬਾਬਾ ਦੀਪਾ ਜੀ ਆਪ ਕੋਲ ਖੜ ਕੇ ਜਿਹੜੀ ਪਹਿਲਵਾਨੀ ਆ ਉਹਦੇ ਦਾਅ ਪੇਚ ਆ ਉਹ ਵੀ ਸਿਖਾਉਂਦੇ ਆ। ਆ ਦੇਖੋ ਸੁਹਾਗੀ ਇੱਥੇ ਪਈ ਆ, ਜਿਹੜੀ ਪਹਿਲਵਾਨ ਆ ਉਹ ਆਪਣੇ ਮੋਢਿਆਂ ਦੇ ਵਿੱਚ ਪਾ ਕੇ ਇਹਨੂੰ ਇਹ ਖਿੱਚਦਾ ਤਾਂ ਕਾਫੀ ਜ਼ੋਰ ਜਿਹੜਾ ਆ ਉਹ ਉਹ ਲੱਗਦਾ ਆ। ਬਾਕੀ ਪਹਿਲਵਾਨਾਂ ਦਾ ਸਾਜੋ ਸਮਾਨ ਇੱਥੇ ਇਹ ਪਿਆ ਸਾਨੂੰ ਨਜ਼ਰ ਆਉਂਦਾ। ਮੂੰਗਲੀਆਂ ਦੇਖੋ ਕਿੱਡੀਆਂ ਭਾਰੀ ਭਾਰੀ ਇਹ ਮੂੰਗਲੀਆਂ ਜਿਹੜੀਆਂ ਹੈਗੀਆਂ, ਅੱਜ ਕੱਲ ਤੇ ਆਮ ਬੰਦਿਆਂ ਨੂੰ ਤਾਂ ਇਹ ਜਿਹੜੀਆਂ ਚੀਜ਼ਾਂ ਆ ਉਹ ਨਜ਼ਰ ਹੀ ਨਹੀਂ ਪੈਂਦੀਆਂ। ਮੈਂ ਇੱਕ ਵਾਰ ਕੱਢ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ। ਆ ਦੇਖੋ ਕਿੰਨੀ ਆ ਵਧੀਆ ਮੂੰਗਲੀ ਆ ਜਿਹੜੀ ਆਟੇ ਨੂੰ ਫੜਨ ਦੇ ਲਈ ਤੇ ਦੋਨੇ ਪਾਸੇ ਜਗ੍ਹਾ ਜਿਹੜੀ ਆ ਉਹ ਉਹ ਬਣਾਈ ਹੋਈ ਆ। ਤੇ ਹੋਰ ਵੀ ਕਈ ਮੂੰਗਲੀਆਂ ਪਈਆਂ ਆ ਦੇਖੋ। ਤੇ ਪਹਿਲਵਾਨ ਜਿਹੜਾ ਆ ਉਹ ਇੱਕ ਤਪੱਸਿਆ ਦਾ ਨਾਂ ਹੈਗਾ ਆ। ਜਿਵੇਂ ਕੋਈ ਇਨਸਾਨ ਤਪ ਕਰਦਾ ਤਾਂ ਉਹਦਾ ਦਸਮ ਦਵਾਰ ਖੁੱਲਦਾ, ਇਦਾਂ ਹੀ ਪਹਿਲਵਾਨ ਦਾ ਵੀ ਇੱਕ ਤਪ ਆ ਜਦੋਂ ਉਹ ਝੰਡੀ ਤੇ ਘੁਲਦਾ। ਤੇ ਝੰਡੀ ਤੇ ਘੁਲ ਜਾਣਾ ਕੋਈ ਆਮ ਖਾਸ ਗੱਲ ਨਹੀਂ, ਇਹ ਜੱਗੋ ਤੇਰਵੀਂ ਜਿਹੜੀ ਗੱਲ ਉਹ ਹੈਗੀ ਆ। ਤੇ ਹੋਰ ਕਈ ਤਰ੍ਹਾਂ ਦੇ ਡੰਬਲ ਵਗੈਰਾ ਇੱਥੇ ਪਏ ਆ, ਮੂੰਗਲੀਆਂ ਜਿਹੜੀਆਂ ਆ ਉਹ ਪਈਆਂ, ਵੇਟ ਜਿਹੜੇ ਆ ਉਹ ਇੱਥੇ ਇਹ ਪਏ ਨਜ਼ਰ ਆਉਂਦੇ ਆ। ਜੇ ਆਪਾਂ ਕਹੀਆਂ ਦੀ ਗੱਲ ਕਰੀਏ, ਦੇਖੋ ਇਹ ਕਹੀਆਂ ਬੜੀ ਦੂਰ ਦੂਰ ਤੇ ਨਕੋਦਰ ਵਗੈਰਾ ਤੋਂ ਲਿਆਂਦੀਆਂ ਹੋਈਆਂ। ਸਪੈਸ਼ਲ ਬਲੇਡ ਜਿਹੜੇ ਆ ਇਹਦੇ ਐਕਸਟਰਾ ਇੱਥੇ ਲਗਾਏ ਹੋਏ ਆ, ਕਿਉਂਕਿ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ ਕਹੀ ਚਲਾਉਣਾ। ਇੱਕ ਭਲਵਾਨ, ਇੱਕ ਜਿਹੜਾ ਆ ਦਮ ਖਾਣ ਵਾਲਾ ਬੰਦਾ, ਉਹੀ ਇਦਾਂ ਦੀ ਜਿਹੜੀ ਕਹੀ ਆ ਉਹਨੂੰ ਚਲਾ ਸਕਦਾ। ਸੋ ਕੁੱਲ ਮਿਲ- ਮਿਲਾ ਕੇ ਜੇ ਆਪਾਂ ਗੱਲ ਕਰੀਏ, ਕਹਿਣ ਤੋਂ ਭਾਵ ਇਹ ਆ ਕਿ ਸਵੇਰੇ ਤੜਕੇ ਦੋ ਢਾਈ ਵਜੇ ਉੱਠ ਕੇ ਜਦੋਂ ਪਹਿਲਵਾਨ ਪਹਿਲਵਾਨ ਆ ਉਹ ਮਿਹਨਤ ਲਾਉਂਦਾ ਤੇ ਤਾਂ ਜਾ ਕੇ ਸਾਲਾਂ ਦੇ ਸਾਲ ਲੱਗ ਜਾਂਦੇ ਆ। ਤੋਂ ਇਹਨਾਂ ਸਾਰੀਆਂ ਗੱਲਾਂ ਤੋਂ ਵੈਸੇ ਲੋਕ ਅੱਜ ਦੇ ਟਾਈਮ ਦੇ ਵਿੱਚ ਜਾਣੂ ਹੈਗੇ ਆ। ਸਾਡਾ ਮਕਸਦ ਹੈਗਾ ਆ ਕਿ ਅਸੀਂ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਤੇ ਇੱਥੇ ਜਿਹੜਾ ਮੌਜੂਦਾ stadium ਹੈਗਾ ਆ, ਅਖਾੜਾ ਪਾਸ਼ਾ ਹੈਗਾ ਆ, ਉਹਦੇ ਦਰਸ਼ਨ ਕਰਾ ਸਕੀਏ। ਵੀਡੀਓ ਬਣਾਉਣ ਦਾ ਸਾਡਾ ਇਹ ਜਿਹੜਾ ਆ ਉਹ ਮਕਸਦ ਆ। ਜਗ੍ਹਾ ਦੇ ਉੱਤੇ ਕਾਫੀ ਪਹਿਲਵਾਨਾਂ ਦੀ ਸੰਖਿਆ ਹੈਗੀ ਆ, ਕੋਚ ਵੀ ਇੱਥੇ ਇਹ ਮੌਜੂਦ ਹੈਗੇ ਆ। ਤੇ ਬਰਸਾਤ ਦਾ ਕੁਝ ਦਿਨ ਹੈਗਾ ਸੀ, ਕੁਝ ਪਾਣੀ ਵੀ ਅੰਦਰ ਸ਼ਟਰਾਂ ਰਾਹੀਂ ਇਹ ਇੱਥੇ ਆ- ਆਇਆ ਤੇ ਉਸ ਪਾਣੀ ਨੂੰ ਇੱਥੇ ਜਿਹੜੇ ਆ ਉਹ ਵਾਈਪਰ ਦੇ ਨਾਲ ਇਹ ਕੱਢਦੇ ਜਿਹੜੇ ਆ ਪਹਿਲਵਾਨ, ਉਹ ਵੀ ਇੱਥੇ ਇਹ ਨਜ਼ਰ ਆਉਂਦੇ ਆ। ਤੇ ਆਪਾਂ ਇੱਥੇ ਕੋਚ ਮੌਜੂਦ ਆ ਤੇ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਦੀਪਾ ਜੀ ਅੱਜ ਵੀਰਵਾਰ ਹੋਣ ਕਰਕੇ ਥੋੜਾ ਬਿਜ਼ੀ ਆ, ਸੰਗਤ ਜਿਹੜੀ ਆ ਉਹ ਜ਼ਿਆਦਾ ਆ। ਉਹਨਾਂ ਦਾ ਕਹਿਣਾ ਕਿ ਆਪਾਂ ਫੇਰ ਕਿਸੇ ਦਿਨ ਜ਼ਰੂਰ ਅਹ, ਗੱਲਬਾਤ ਕਰਾਂਗੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦਰਗਾਹ ਪੀਰ ਬਾਬਾ ਫਲਾਹੀ ਜੀ ਦਾ ਇਹ ਸਥਾਨ ਹੈ। ਬਹੁਤ ਵਧੀਆ stadium ਕੋਚ ਸਾਹਿਬ ਇੱਥੇ ਬਣ ਕੇ ਤਿਆਰ ਹੋਇਆ। ਸੋ stadium ਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
देखो, ऐसा stadium बना दिया बाबा जी ने जो पूरे हिंदुस्तान में नहीं, इतना पैसा लगा दिया, टाइल टूल बहुत अच्छा बना दिया, पूरे हिंदुस्तान में के वर्ल्ड में भी नहीं ऐसा stadium है।
ਸੋ ਅਹ, ਇਹ ਜਿਹੜਾ stadium ਆ, ਜਿਵੇਂ ਪਹਿਲਵਾਨ ਆ ਉਹਨਾਂ ਨੂੰ ਕੀ ਮਦਦ ਅਹ, ਮਦਦ ਹੋਊਗੀ, ਮਤਲਬ ਮਤਲਬ ਕਿ ਪਹਿਲਵਾਨ ਨੂੰ ਕੀ ਇਹਦਾ ਅਹ, ਸਹਿਯੋਗ ਮਿਲੂਗਾ?
पहलवानों ने ना, हमारे पहलवान पहला मिट्टी के थे और अब मैट पर बेस बनेगा ओलंपिक लेवल का, वर्ल्ड लेवल का, एक अच्छे पहलवान निकलेंगे तो इससे हमने और ज्यादा फायदा मिलेगा।
ਹੂੰ तो आप अ, किस स्टेट से अ, यहाँ पे कोचिंग कर रहे हो?
मैं हूँ हरियाणा से, रोहतक गांव मेरा सुंडाना है।
ਤੇ ਹੁਣ ਮਤਲਬ ਕਿ ਕਹਿਣ ਦਾ ਮਤਲਬ ਜੋ ਮਿੱਟੀ ਕੇ ਪਹਿਲਵਾਨ ਤਾਂ ਉਰੇ ਹੈਗੇ ਹੀ ਤੇ ਤੇ ਹੁਣ ਜਿਹੜੀ ਗੱਦੇ ਦੀ ਕੁਸ਼ਤੀ ਆ, ਉਹਦੇ ਕੋਈ ਮੌਜੂਦਾ ਪਹਿਲਵਾਨ ਹੈਗੇ ਜਿਹੜੇ ਸਿਰਫ ਗੱਦੇ ਤੇ ਹੀ ਘੁਲਦੇ ਆ?
हाँ, अपने पास तालब है, मिट्टी का ही पहलवान अच्छा है, रुस्तम है और मैट का भी इंटर कॉलेज में मेडल है और उन भी नंबर पड़ रहा है। ये आठ तारीख, सात तारीख की फिर कुश्ती है ऑल इंडिया यूनिवर्सिटी की। प्रिंस है, बहुत बच्चे हैं अपने पास, हरस है।
ਕਿ ਲਗਭਗ ਕਿੰਨੇ ਕਿੰਨੇ ਪਹਿਲਵਾਨ ਹੋਣਗੇ ਜਗ੍ਹਾ ਦੇ ਉੱਤੇ?
इस जगह में पच्चीस तीस चालीस बालक हो जाए शाम प्रैक्टिस टाइम पे।
ਤੀਹ ਚਾਲੀ ਪਹਿਲਵਾਨ ਹੋ ਜਾਣਗੇ। ਤੇ ਜਿਹੜਾ ਇਹ ਗੱਦੇ ਦਾ stadium ਬਣਿਆ ਇੱਥੇ, ਇਹਦੀ ਕਿਉਂ ਲੋੜ ਪੈ ਗਈ ਕਿ ਇੱਥੇ ਗੱਦੇ ਦਾ stadium ਬਣਾਉਣਾ ਪੈ ਗਿਆ?
पहले अपने पास मिट्टी का अखाड़ा था तो मैट की सुविधा नहीं थी। मैट आ गया, मैट पापा ने और बढ़िया फायदा मिलेगा, टेक्निक मिलेंगी बच्चा ने और नेशनल लेवल, इंटरनेशनल लेवल पर बहुत बढ़िया सीखने ने मैट तो ही मिलेगा। आज मैट का ही टाइम है।
ਜਦੋਂ ਜਦੋਂ ਦੋ ਪਹਿਲਵਾਨ ਬਰਾਬਰ ਦੀ ਕੁਸ਼ਤੀ ਦੇ ਵਿੱਚ ਛੁੱਟ ਜਾਂਦੇ ਆ, ਉਹਦੇ ਬਾਅਦ ਪੁਆਇੰਟਾਂ ਤੇ ਕੁਸ਼ਤੀ ਹੁੰਦੀ ਆ, ਕਿਉਂਕਿ ਉਹ ਮਿੱਟੀ ਵਾਲੇ ਪਹਿਲਵਾਨ ਕਦੇ ਗੱਦੇ ਤੇ ਘੁਲਦੇ ਨਹੀਂ। ਉੱਥੇ ਜਿਹੜਾ ਕੋਈ ਆਮ ਪਹਿਲਵਾਨ ਹੁੰਦਾ, ਗੱਦੇ ਤੇ ਨਹੀਂ ਘੁਲਿਆ, ਉਹ ਹਾਰ ਜਾਂਦਾ। ਉਹ ਉਹਦੇ ਲਈ ਇਹ ਮਦਦਗਾਰ ਹੋਊਗਾ ਇਹ?
बहुत मददगार होगा। अपने जो पॉइंट पर कुश्ती आ जाना, वो मैट से ही बनेगी।
ਹੂੰ ਹੂੰ ਤੇ ਦੇਖੋ, ਆ ਪਹਿਲਵਾਨ ਉਰੇ ਇਹ ਮੌਜੂਦ ਹੈਗੇ ਆ ਤੇ ਆਪਾਂ ਇਹਨਾਂ ਦੇ ਦੀ ਜਾਣਕਾਰੀ ਵੀ ਜਿਹੜੀ ਆ ਉਹ ਵੀ ਇਹ ਇਹ ਆਪਾਂ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਇਹ ਕਰਾਵਾਂਗੇ। ਤੋ ਪਹਿਲਵਾਨ ਜੀ, ਕੀ ਨਾਮ ਹੈਗਾ ਆਪਣਾ?
ਲਵਲੀ ਬਾਬਾ ਫਲਾਹੀ।
ਲਵਲੀ ਬਾਬਾ ਫਲਾਹੀ। ਵੈਸੇ ਕਿਹੜੀ ਸਟੇਟ ਸੇ ਰਹਿਣੇ ਵਾਲੇ ਹੋ?
जम्मू से।
ਜੰਮੂ ਸੇ ਆ। ਹਾਂਜੀ ਪਹਿਲਵਾਨ ਜੀ, ਕੀ ਨਾਮ ਆ ਆਪਣਾ?
ਪ੍ਰਿੰਸ।
ਪ੍ਰਿੰਸ। ਪ੍ਰਿੰਸ, ਕਿਹੜੀ ਸਟੇਟ ਆ ਤੇਰੀ?
ਪੰਜਾਬ ਤੋਂ।
ਪੰਜਾਬ ਦਾ ਹੀ ਆ, ਵੈਰੀ ਗੁੱਡ। ਕੋਈ ਪਿੰਡ ਕਿਹੜਾ?
ਨਾਲੇ ਲੋਕਲ ਹੈ।
ਖੁੱਲ ਕੇ ਦੱਸ, ਸਾਰੀ ਦੁਨੀਆ ਨੇ ਦੇਖਣਾ।
ਅਟਾਰੀ ਜੀ।
ਅਟਾਰੀ ਪਿੰਡ ਦਾ, ਵੈਰੀ ਗੁੱਡ। ਹਾਂਜੀ ਪਹਿਲਵਾਨ ਜੀ, ਕੀ ਸ਼ੁਭ ਨਾਂ ਹੈਗਾ?
ਕੈਫ ਜੀ।
ਕੈਫ।
ਹਾਂਜੀ।
ਮੁਹੰਮਦ ਕੈਫ ਇੱਕ ਬਹੁਤ ਵੱਡਾ ਕ੍ਰਿਕਟ ਦਾ ਪਲੇਅਰ ਆ, ਉੱਥੇ ਤੱਕ ਪਹੁੰਚ ਪਹੁੰਚਦਾ ਤੂੰ ਵੀ, ਤੈਨੂੰ ਵੀ ਕਰਨਾ ਬਾਬੇ ਨੇ।
ਹਾਂਜੀ। ਹਾਂਜੀ।
ਠੀਕ ਨਾ? ਕੀ ਕਹਿਣਾ ਚਾਹਨਾ ਆ ਕਿ ਉਰੇ ਕਿੱਦਾਂ ਦਾ ਪ੍ਰਬੰਧ ਹੈਗਾ ਆ?
ਕਿਆ ਕਹਿਣਾ? ਵਧੀਆ ਜੀ ਸਾਰਾ ਕੁਝ।
ਵਧੀਆ।
ਹਾਂਜੀ।
ਖਾਣਾ ਪੀਣਾ ਕਿਵੇਂ ਆ? ਵਧੀਆ ਇੱਕਦਮ?
ਸਾਰਾ ਕੁਝ ਵਧੀਆ ਜੀ।
ਠੀਕ ਠੀਕ। ਹਾਂਜੀ ਪਹਿਲਵਾਨ ਜੀ, ਕੀ ਹੈਗਾ ਸ਼ੁਭ ਨਾਂ ਜੀ?
नाम जी ललित है।
ਲਲਿਤ।
यूपी से, मथुरा।
ਮਥੁਰਾ ਦੇ?
ਹਾਂਜੀ।
ਹਨਾ ਜੀ? ਹਾਂਜੀ।
ਖਲੀ।
ਅਲੀ?
ਖਲੀ, ਖਲੀ।
ਖਲੀ, ਵਾਹ ਜੀ ਵਾਹ। ਇੱਕ ਉਹ ਖਲੀ, ਇੱਕ ਇਹ ਖਲੀ ਹੈਨਾ। ਤੋ ਵਾਕਈ ਬਾਕੀ ਮੁੰਡੇ ਦਾ ਜੁੱਸਾ ਵੀ ਆ, ਉਹ ਖਲੀ ਵਰਗਾ ਹੈਗਾ ਆ ਤੇ ਰੱਬ ਕਿਰਪਾ ਕਰੇ ਖਲੀ ਜਿੰਨੀ ਬੁਲੰਦੀ ਤੱਕ ਪੁੱਜਿਆ ਉਨੇ ਤੱਕ ਪੁੱਜੇ। ਠੀਕ ਆ ਨਾ ਜੀ? ਕੀ ਕਹਿਣਾ ਚਾਹੁੰਦੇ ਆ ਬਾਬੇ ਅਹ, ਦਰਗਾਹ ਬਾਰ ਬਾਰੇ?
बढ़िया जी, और बढ़िया खान पीन है, बढ़िया पहलवानों की व्यवस्था है।
ਸਿਸਟਮ ਕਿਦਾਂ ਦਾ ਇੱਥੇ, ਡਿਸਪਲਿਨ ਕਿਵੇਂ ਆ?
सही है डिसिप्लिन।
ਹੂੰ, ਬਿਲਕੁਲ ਭਈਆ।
बढ़िया।
ਕੋਚ ਸਾਹਿਬ ਵਧੀਆ
बढ़िया मेहनत कराते हैं।
ਮੁਸ਼ੱਕਤ ਕਰਾਉਂਦੇ ਆ ਹਨਾ? ਗੱਲਬਾਤ ਵੀ ਮੰਨਦੇ ਆ? ਅੱਜ ਕੱਲ ਮੁੰਡੇ ਗੱਲਬਾਤ ਨਹੀਂ ਮੰਨਦੇ ਭਲਵਾਨ।
मानते जी।
ਪੂਰੀ ਮੰਨਦੇ ਆ, ਫੇਰ ਭਲਵਾਨ ਬਣ ਜਾਊਗਾ। ਹਾਂਜੀ, ਕੀ ਸ਼ੁਭ ਨਾਂ ਜੀ?
हरिओम नाम है जी।
हरिओम जी।
जी।
कौन सी स्टेट से हो?
यूपी से, मथुरा।
मथुरा से।
हाँ जी।
ਮਹੇਸ਼ ਮਥਰਾ ਇੱਕ ਭਲਵਾਨ ਆ ਤੁਹਾਡਾ ਕਾਫੀ ਨਾਮੀ ਗ੍ਰਾਮੀ।
हाँ जी, उमेश।
ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ?
अच्छा पहलवान है जी। उन- उस- उ- इधर कुश्ती लड़ लड़ के इनाम किया है उन्होंने पंजाब में। इधर आके इस अखाड़े में बहुत अच्छी सुविधा है।
ਠੀਕ ਠੀਕ। ਹਾਂਜੀ ਪਹਿਲਵਾਨ ਜੀ।
बल्ली पहलवान।
ਬੱਲੀ ਪਹਿਲਵਾਨ, कहाँ से?
यूपी, मथुरा।
ਯੂਪੀ से, ਮਥੁਰਾ से, ਠੀਕ। ਆ ਜਾ ਯਾਰ, ਸੰਗ ਦਾ ਕਹਤੇ। ਹਾਂਜੀ ਭਲਵਾਨ ਜੀ, ਕੀ ਸ਼ੁਭ ਨਾਮ ਹੈਗਾ ਯਾਰ? ਪ੍ਰਤਾਰ ਕੈਪ ਮਾੜੀ ਜੀ।
प्रिंस ਬਾਬਾ ਫਲਾਹੀ।
ਪ੍ਰਿੰਸ ਬਾਬਾ ਫਲਾਹੀ। ਉਦਾਂ ਇਲਾਕਾ ਕਿਹੜਾ ਹੈ?
हाँ, ਬਹਿਲੋਲਪੁਰ ਪਿੰਡ ਹੈ ਜੀ।
ਬਹਿਲੋਲਪੁਰ ਪਿੰਡ, ਵੈਰੀ ਗੁੱਡ। ਹਾਂ ਵੀ ਮਿੱਤਰ ਪਿਆਰੇ।
ਦਿਲਪ੍ਰੀਤ ਜੀ।
ਦਿਲਪ੍ਰੀਤ।
ਹਾਂਜੀ।
ਦਿਲਪ੍ਰੀਤ, ਬਹੁਤ ਵਧੀਆ ਗੱਲ ਆ, ਸਿੱਖ ਪਹਿਲਵਾਨ ਹੋਵੇ। ਜੱਸਾ ਪੱਟੀ ਬੰ- ਸਿੱਖ ਹੋਇਆ ਬੰਦੇ ਨੇ ਚੰਗੀਆਂ ਮੱਲਾਂ ਮਾਰੀਆਂ ਹੈਨਾ, ਤੇ ਕੀ ਉਮੀਦ ਰੱਖਦਾ ਆਪਣੇ ਆਪ ਤੋਂ? ਹੈਂ, ਪਹਿਲਵਾਨ ਬਣਨਾ। ਬੜਾ ਖੁੱਲ ਕੇ ਬੋਲ ਯਾਰ, ਗੋਲਾ ਜਗ੍ਹਾ ਤੇ ਬਣਾਉਣਾ ਹੈ ਵੀ, ਖੁੱਲ ਕੇ ਬੋਲ। ਜੱਸੇ ਪੱਟੀ ਵਾਂਗੂ ਬਣ ਜੂਗੇ ਨਹੀਂ? ਹੈਨਾ, ਠੀਕ ਹੈ। ਹਾਂਜੀ ਪਹਿਲਵਾਨ ਜੀ।
ਸੁਲਤਾਨ।
ਸੁਲਤਾਨ ਨਾਮ ਹੈਗਾ, ਹੈ ਨਾ? कहाँ से हो?
ਮਲੇਰਕੋਟਲੇ।
ਮਲੇਰਕੋਟਲੇ से, ਵਾਹ ਵਾਹ, ਬਹੁਤ ਵਧੀਆ ਸਥਾਨ ਆ ਜਿਹੜੇ ਗੁਰੂ ਗੋਬਿੰਦ ਸਿੰਘ ਦੀ ਉਹ ਧਰਤੀ ਆ, ਹੈਨਾ? आपको पता है कि ये जो ਮਲੇਰਕੋਟਲਾ ਹੈ, ਜਬ ਅ, ਹਿੰਦੁਸਤਾਨ ਦੀ ਵੰਡ ਹੋਈ ਤਾਂ ਇੱਥੇ ਕੋਈ ਕੋਈ ਸੋ ਜੌਫ ਨਹੀਂ ਆਇਆ। हम्म क्या नाम है आपके पिताजी का?
ਮੇਰਾ ਜੀ?
पिताजी का, डैडी का क्या नाम है?
ਲਿਆ- ਲਿਆਕਤ ਅਲੀ।
ਲਿਆਕਤ ਅਲੀ, ਠੀਕ ਹੈ। ਹਾਂਜੀ ਪਹਿਲਵਾਨ ਜੀ।
ਜ਼ਾਹਿਦ ਬਾਬਾ ਫਲਾਹੀ।
ਠੀਕ ਹੈ ਜੀ। ਤੇ ਵੈਸੇ ਸਟੇਟ ਇਹੀ ਹੈ ਕਿ ਕਿਹੜੀ ਹੈ?
ਨਾ, ਡਿਸਟ੍ਰਿਕਟ ਜੰਮੂ।
ਜੰਮੂ ਆ district।
Vinod Mathura ਜੀ।
ਵਿਨੋਦ ਮਥੁਰਾ, ਹਾਂਜੀ।
ਪਵਨ ਜੀ, ਰੋਹਤਕ, ਹਰਿਆਣਾ।
ਵਾਹ ਜੀ ਵਾਹ ਜੀ ਵਾਹ, very
Dheeraj Mathura.
Mathura, ਵਾਹ ਜੀ ਵਾਹ। ਬਈ ਜੁੱਸਾ ਭਲਵਾਨ ਦਾ ਬਹੁਤ ਘੈਂਟ ਆ। ਹਾਂਜੀ, ਕੀ ਸ਼ੁਭ ਨਾਂ ਹੈਗਾ?
ਨਿੱਕੇ ਹੈ ਜੀ, ਹਰਿਆਣੇ ਤੋਂ।
ਨੇਕੀ, ਹਰਿਆਣੇ ਤੋਂ। ਹਾਂਜੀ ਭਲਵਾਨ ਜੀ।
ਸਾਹਿਲ ਬਾਬਾ ਫਲਾਹੀ।
Very good. ਸੋ ਇੱਕ ਵਾਰ ਫਿਰ ਕੋਚ ਸਾਹਿਬ ਤੁਹਾਡੇ ਕੋਲ ਆਨੇ ਆ। ਬਹੁਤ ਵਧੀਆ ਤੁਹਾਡੀ ਟੀਮ ਹੈਗੀ ਆ, ਬਾਬਾ ਭਲਾਈ ਕਰੇ, ਇਹ ਕਿਸੇ ਬੁਲੰਦੀਆਂ ਨੂੰ ਛੂਹਣ, ਕੋਈ ਮੈਡਲ ਲੈ ਕੇ ਆਉਣ, ਇਲਾਕੇ ਦਾ ਨਾਂ ਜਿਹੜਾ ਆ ਉਹ ਵਧਾਉਣ। ਤੇ ਇਹਨਾਂ ਭਲਵਾਨਾਂ ਚੋਂ ਕਿਹਨੂੰ ਮੰਨਦੇ ਆ ਕਿ ਕਾਫੀ ਵਧੀਆ ਜਿਹੜੀ ਆ ਉਹ ਕਿਤੇ ਨਾ ਕਿਤੇ ਮੁਸ਼ੱਕਤ ਵੀ ਹੈਗੀ ਆ, ਤਾਂ ਕੋਈ ਇਨਾਮ ਕਨਾਮ ਜਿਹੜਾ ਲੈ ਕੇ ਆਉਣ ਦਾ ਇਰ- ਹੈਗਾ ਆ?
नहीं, अपने पास सारे बढ़िया प- बच्चे हैं, जितने हैं बड़े सारे मेहनती हैं और सारा पूरा ध्यान रखा हाँ बाबा जी भी, हम भी पूरा सहयोग, पूरे एक नंबर की पहलवानी करावा हाँ।
ਹਾਂਜੀ। हम्म।
और बालक भी सारे बढ़िया, सारे आज्ञाकारी बालक हैं, कोई कमी नहीं। ऐसे वैसे बच्चे ने तो हम रखते नहीं।
ਬਿਲਕੁਲ ਬਿਲਕੁਲ। ਸੋ ਅਹ, ਸੰਸਾਰ ਦੇ ਵਿੱਚ ਬਹੁਤ ਸਾਰੇ ਪਹਿਲਵਾਨ ਹੈਗੇ ਆ, ਤੁਸੀਂ ਕੋਚ ਹੈਗੇ ਆ, ਕਿ ਆਮ ਜਿਹੜੇ ਹੋਰ ਵੀ ਪਹਿਲਵਾਨ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਕੀ ਮੈਸੇਜ ਦੇਣਾ ਕਿ ਕਿੱਦਾਂ ਤੁਹਾਨੂੰ ਰਹਿਣਾ ਸਹਿਣਾ ਚਾਹੀਦਾ, ਕਿਵੇਂ ਅਹ, ਜਿਹੜੇ ਕੋਈ ਨਿਯਮ ਹੁੰਦੇ ਆ ਕੁਸ਼ਤੀ ਦੇ ਉਹਨਾਂ ਨੂੰ ਬਰਕਰਾਰ ਰੱਖਣਾ ਚਾਹੀਦਾ?
देखो, अपने गु- गुरु उस्ताद कोचा की अपनी इज्जत करो, उनका कहना मानो, जिस बड़ वो कहें हो ऐसी पहलवानी करो और अच्छी खुराक खाओ, ब्रह्मचारी रहो और अपने माता पिता की इज्जत करो, पहलवान पक्का बनेगा।
ਹੂੰ हम्म। ਹੂੰ हम्म। ਪੱਕਾ ਬਣ ਜਾਏਗਾ। ਨਹੀਂ, ਬਿਲਕੁਲ ਤੁਹਾਡੀ ਗੱਲ ਅਹ, ਅਹ, ਸਹੀ ਹੈਗੀ ਆ। ਕੋਚ ਸਾਹਿਬ ਨੇ ਲੱਖ ਰੁਪਏ ਦੀ ਇਹ ਗੱਲ ਕਰੀ ਆ, ਕਿਉਂਕਿ ਭਲਵਾਨੀ, ਮੈਂ ਪਹਿਲਾਂ ਵੀ ਕਿਹਾ, ਇੱਕ ਤਪ ਦਾ ਨਾਂ ਜਿਹੜਾ ਹੈਗਾ ਆ। ਇੱਕ ਪਾਸੇ ਕੋਈ ਤਪ ਕਰੇ, ਕਹਿੰਦੇ ਆ ਵੀ ਉਹ ਰੱਬ ਨੂੰ ਪ੍ਰਾਪਤ ਹੁੰਦਾ, ਇੱਕ ਪਾਸੇ ਜਿਹੜਾ ਪਹਿਲਵਾਨ ਆ ਉਹ ਦਮ ਖਮ ਨਾਲ ਪਹਿਲਵਾਨੀ ਕਰੇ ਤਾਂ ਕਿਸੇ ਮੁਕਾਮ ਤੇ ਜਿਹੜਾ ਆ ਉਹ ਜ਼ਰੂਰ ਪੁੱਜ ਜਾਂਦਾ। ਸੋ ਧੰਨਵਾਦ।